ਅਲਾਇੰਸ ਜਿਹੜਾ ਪਹਿਲਾਂ ਬਣਿਆ ਹੋਇਆ punjab ਡੈਮੋਕ੍ਰੈਟਿਕ ਅਲਾਇੰਸ, ਉਹਦੇ ਨਾਲ ਸਾਡੀ ਇੱਕ ਸੀਟ ਤੇ ਆਣ ਕੇ ਜਿਹੜੀ ਗੱਲ ਆ ਉਹ ਟੁੱਟੀ ਆ।
ਵੱਡੇ ਵੱਡੇ ਲੀਡਰ ਚੋਣਾਂ ਨੂੰ ਲੈ ਕੇ ਇੱਕ ਦੂਜੇ ਤੇ ਤੰਜ ਕੱਸਣੇ ਸ਼ੁਰੂ ਕਰ ਚੁੱਕੇ ਨੇ, ਜਿਸ ਦੀ ਉਦਾਹਰਨ ਤਾਂ ਆਮ ਦੇਖਣ ਨੂੰ ਮਿਲਦੀ ਰਹਿੰਦੀ ਹੈ। ਬੀਤੇ ਦਿਨੀ ਟਕਸਾਲੀਆਂ ਦੇ ਪ੍ਰਧਾਨ ਰਣਜੀਤ ਸਿੰਘ ਬ੍ਰਹਮਪੁਰਾ ਨੇ ਗਠਬੰਧਨ ਤੇ ਬੋਲਦਿਆਂ ਖਹਿਰਾ ਤੇ ਬੈਂਸ ਨੂੰ ਖੂਬ ਖਰੀਆਂ ਸੁਣਾਈਆਂ, ਪਰ ਹੁਣ ਗਠਬੰਧਨ ਤੇ ਬੋਲਦਿਆਂ ਸੇਵਾ ਸਿੰਘ ਸੇਖਵਾਂ ਨੇ ਦੱਸਿਆ ਕਿ ਉਹ ਜਲਦ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਨਗੇ ਤੇ ਜਲਦ ਹੀ ਗੱਲ ਸਿਰੇ ਚੜ ਸਕਦੀ ਹੈ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਅਕਾਲੀ ਦਲ ਟਕਸਾਲੀ ਜਲਦ ਹੀ ਆਮ ਆਦਮੀ ਪਾਰਟੀ ਨਾਲ ਮਿਲ ਕੇ ਉਮੀਦਵਾਰ ਚੋਣ ਮੈਦਾਨ 'ਚ ਉਤਾਰੇਗਾ।
ਸਾਡੀਆਂ ਕੱਲ ਦੋ ਮੀਟਿੰਗਾਂ ਹੋਈਆਂ, ਇੱਕ ਚੰਡੀਗੜ੍ਹ 'ਚ ਮੈਂ ਤੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਚੀਮਾ ਸਾਹਿਬ, ਤੇ ਅੰਮ੍ਰਿਤਸਰ ਬ੍ਰਹਮਪੁਰਾ ਸਾਹਿਬ ਨਾਲ ਭਗਵੰਤ ਸਿੰਘ ਮਾਨ ਦੀ ਮੀਟਿੰਗ ਹੋਈ ਆ। ਉਹਦੇ ਵਿੱਚ ਅਸੀਂ ਇਹ ਫੈਸਲਾ ਕੀਤਾ ਕਿ ਦੋਵੇਂ ਪਾਰਟੀਆਂ ਜਿਹੜੀਆਂ ਨੇ ਉਹ ਆਉਣ ਵਾਲੀ ਜਿਹੜੀ ਲੋਕ ਸਭਾ ਦੀ ਇਲੈਕਸ਼ਨ ਆ ਉਹ ਇਕੱਠੀਆਂ ਲੜਨ। ਸਾਡੀ ਇਹ ਕੋਸ਼ਿਸ਼ ਸੀ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਕਿ ਜਿਹੜੀਆਂ ਦੋਵੇਂ ਰਵਾਇਤੀ ਪਾਰਟੀਆਂ ਨੇ, ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਗਠਬੰਧਨ ਤੇ ਕਾਂਗਰਸ, ਉਹਦੇ ਖਿਲਾਫ ਇੱਕ ਹੀ ਕੈਂਡੀਡੇਟ ਜਿਹੜਾ ਉਤਾਰਿਆ ਜਾਵੇ। ਅਸੀਂ ਪਹਿਲਾਂ ਤਿੰਨ ਚਾਰ ਮੀਟਿੰਗਾਂ ਜੋ punjab ਡੈਮੋਕ੍ਰੈਟਿਕ ਅਲਾਇੰਸ ਬਣਿਆ ਹੋਇਆ ਉਹਦੇ ਨਾਲ ਵੀ ਕੀਤੀਆਂ ਨੇ ਤੇ ਆਮ ਆਦਮੀ ਪਾਰਟੀ ਨਾਲ ਵੀ ਪਹਿਲਾਂ ਵੀ ਮੀਟਿੰਗਾਂ ਕੀਤੀਆਂ। ਸਾਡੀ ਮਨਸ਼ਾ ਸੀ ਕਿ punjab ਦੇ ਲੋਕਾਂ ਦੀ ਤਮੰਨਾ ਆ ਕਿ ਇਹਨਾਂ ਦੋਵਾਂ ਪਾਰਟੀਆਂ ਨੂੰ ਅਸੀਂ ਵੇਖਿਆ, ਇਹਨਾਂ ਦੇ ਰਾਜ ਭਾਗ ਵੀ ਹੰਢਾ ਲਏ ਨੇ ਤੇ ਹੁਣ ਇਹਨਾਂ ਦਾ ਬਦਲ ਜਿਹੜਾ ਨਾ ਕੋਈ ਤੀਸਰਾ ਮੋਰਚਾ ਸਾਹਮਣੇ ਆਵੇ। ਉਸ ਗੱਲ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਕੋਸ਼ਿਸ਼ ਕੀਤੀ ਆ ਕਿ ਤੀਸਰਾ ਮੋਰਚਾ ਜਿਹੜਾ ਉਹ ਬਣ ਜਾਏ। ਲੇਕਿਨ ਜਿਹੜੀ ਆਮ ਆਦਮੀ ਪਾਰਟੀ ਦੀ ਆਪਸੀ ਪਾਟੋ ਧਾੜ ਸੀ, ਉਹਦੀ ਵਜ੍ਹਾ ਕਰਕੇ ਅਸੀਂ ਉਹਨਾਂ ਦੋ ਧਿਰਾਂ ਨੂੰ ਇਕੱਠਿਆਂ ਨਹੀਂ ਕਰ ਸਕੇ। ਲੇਕਿਨ ਹੁਣ ਵੀ ਸਾਡੀ ਇਹ ਕੋਸ਼ਿਸ਼ ਹੈ ਕਿ ਜੇ ਸਾਰਿਆਂ ਦਾ ਅਲਾਇੰਸ ਹੋ ਕੇ ਤੀਸਰਾ ਮੋਰਚਾ ਨਹੀਂ ਵੀ ਬਣਦਾ ਤੇ ਫਿਰ ਸੀਟ ਐਡਜਸਟਮੈਂਟ ਜਿਹੜੀ ਆ ਉਹ ਜ਼ਰੂਰ ਹੋ ਜਾਏ। ਉਹਦੇ ਨਾਲ ਕੀ ਹੋਏਗਾ ਕਿ 13 ਹੀ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ, ਬੀਜੇਪੀ ਤੇ ਕਾਂਗਰਸ ਦੇ ਖਿਲਾਫ ਸਾਡੀਆਂ ਸਾਰੀਆਂ ਪਾਰਟੀਆਂ ਵੱਲੋਂ ਇੱਕ ਹੀ ਉਮੀਦਵਾਰ ਹੋਵੇ। ਉਹਦੇ ਵਾਸਤੇ ਅਸੀਂ ਹੁਣ ਇਹ ਯਤਨ ਕਰ ਰਹੇ ਹਾਂ। ਲੇਕਿਨ ਸਾਡੀ ਇਹ ਪੂਰੀ ਇੱਛਾ ਆ ਕਿ ਜੇ ਅਲਾਇੰਸ ਜਿਹੜਾ ਪਹਿਲਾਂ ਬਣਿਆ ਹੋਇਆ punjab ਡੈਮੋਕ੍ਰੈਟਿਕ ਅਲਾਇੰਸ, ਉਹਦੇ ਨਾਲ ਸਾਡੀ ਇੱਕ ਸੀਟ ਤੇ ਆਣ ਕੇ ਜਿਹੜੀ ਗੱਲ ਆ ਉਹ ਟੁੱਟੀ ਆ, ਉਹ ਵੀ ਮੈਂ ਸਮਝਦਾ ਕਿ ਬਹੁਜਨ ਸਮਾਜ ਪਾਰਟੀ ਨੇ ਬਿਲਾ ਵਜ੍ਹਾ ਜਿੱਦ ਕੀਤੀ, ਜਿਹਦੀ ਵਜ੍ਹਾ ਕਰਕੇ ਉਹ ਆਪਣੇ ਗਠਬੰਧਨ ਜਿਹੜਾ ਨਹੀਂ ਹੋ ਸਕਿਆ। ਉਹ ਅਨੰਦਪੁਰ ਦੀ ਸੀਟ ਸੀ। ਮੈਂ ਹੀ ਇੱਕ ਫਾਰਮੂਲਾ ਦਿੱਤਾ ਸੀ ਗਠਬੰਧਨ ਨੂੰ ਕਿ 13 ਸੀਟਾਂ ਨੇ ਤੇ 5 ਜਣੇ ਅਸੀਂ, ਪੰਜ ਪਾਰਟੀਆਂ ਆ, ਦੋ ਦੋ ਸੀਟਾਂ ਆਪੋ ਆਪਣੀਆਂ ਮਨਮਰਜ਼ੀ ਦੀਆਂ ਲੈ ਲਓ, ਤੇ ਸਾਰਿਆਂ ਨੂੰ ਦੋ ਦੋ ਸੀਟਾਂ ਜਿਹੜੀਆਂ ਨੇ ਉਹ ਦੇਤੀਆਂ।
ਠੀਕ ਹੈ,
ਖਹਿਰਾ ਸਾਹਿਬ ਨੂੰ ਬਠਿੰਡਾ ਤੇ ਫਰੀਦਕੋਟ ਦੇਤੀ, ਬੈਂਸ ਭਰਾ ਜਿਹੜੇ ਉਹਨਾਂ ਦੀ ਪਾਰਟੀ ਨੂੰ ਅਸੀਂ ਲੁਧਿਆਣਾ ਤੇ ਫਤਿਹਗੜ੍ਹ ਸਾਹਿਬ ਦੇਤੀ, ਤੇ ਬਹੁਜਨ ਸਮਾਜ ਪਾਰਟੀ ਨੂੰ ਜਲੰਧਰ ਤੇ ਹੁਸ਼ਿਆਰਪੁਰ ਦੇਤੀ, ਤੇ ਗਾਂਧੀ ਜੀ ਨੇ ਕਿਹਾ ਕਿ ਮੈਂ ਤਾਂ ਇੱਕੋ ਸੀਟ ਪਟਿਆਲਾ ਲੜਨੀ, ਉਹਨਾਂ ਨੂੰ ਪਟਿਆਲਾ ਦੇ।
ਠੀਕ ਹੈ,
ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਅਸੀਂ ਖਡੂਰ ਸਾਹਿਬ ਤੇ ਅਨੰਦਪੁਰ ਸਾਹਿਬ ਲੜਨੀ, ਲੇਕਿਨ ਅਨੰਦਪੁਰ ਤੇ ਆ ਕੇ ਜਿਹੜੀ ਬਹੁਜਨ ਸਮਾਜ ਪਾਰਟੀ ਸੀ ਉਹਨੇ ਇਸ ਗੱਲ ਤੋਂ ਇਨਕਾਰ ਕੀਤਾ ਕਿ ਮੈਂ ਇਹ ਤੀਸਰੀ ਵੀ ਆਪਣੀ ਮਨਮਰਜ਼ੀ ਦੀ ਲੈਣੀ, ਜਿਹਦੇ ਤੇ ਉਹ ਬਿਲਾ ਵਜ੍ਹਾ ਉਹਨਾਂ ਦਾ ਕਲੇਮ ਸੀਗਾ।
ਓਕੇ ਓਕੇ।
ਅਸੀਂ ਸ਼੍ਰੋਮਣੀ ਅਕਾਲੀ ਦਲ ਟਕਸਾਲੀ, ਭਾਵੇਂ ਅਸੀਂ ਆਪਣੇ ਸੈਕੂਲਰ ਪਾਰਟੀਆਂ, ਲੇਕਿਨ ਫਿਰ ਵੀ ਬਹੁਤ ਸੰਮਤੀ ਇਹਦੇ ਵਿੱਚ ਆਪਣੇ ਸਿੱਖਾਂ ਦੀ, ਔਰ ਅਨੰਦਪੁਰ ਦੀ ਸੀਟ ਜਿਹੜੀ ਆ ਇਹ ਆਪਣੇ ਸਿੱਖਾਂ ਦਾ ਤਖਤ ਆ, ਜਿਹੜੀ ਅਸੀਂ ਕਿਸੇ ਕੀਮਤ ਤੇ ਵੀ ਆਪਣੇ ਛੱਡ ਨਹੀਂ ਸਕਦੇ। ਸੋ ਇਸ ਕਰਕੇ ਇਸ ਗੱਲ ਤੋਂ ਉਹਨਾਂ ਨਾਲ ਅਲਾਇੰਸ ਜਿਹੜਾ ਸੀ ਉਹ ਨਹੀਂ ਹੋ ਸਕਿਆ। ਲੇਕਿਨ ਸਾਡੀ ਅੱਜ ਵੀ ਕੋਸ਼ਿਸ਼ ਆ ਕਿ ਅਲਾਇੰਸ ਭਾਵੇਂ ਅਸੀਂ ਬਹੁਜਨ ਸਮਾਜ ਪਾਰਟੀ ਨਾਲ ਨਹੀਂ ਹੋਇਆ, ਉਹਦੀ ਵਜ੍ਹਾ ਕਰਕੇ ਨਹੀਂ ਹੋਇਆ, ਆਮ ਆਦਮੀ ਪਾਰਟੀ ਨਾਲ ਹੋ ਜਾਏ, ਲੇਕਿਨ ਸੀਟ ਐਡਜਸਟਮੈਂਟ ਸਾਰਿਆਂ ਦੀ ਹੋ ਜਾਏ, ਇਹ ਸਾਡੀ ਅਜੇ ਵੀ ਇੱਕ ਤਮੰਨਾ ਹੈ।
ਤੇ ਸੁਖਪਾਲ ਸਿੰਘ ਖਹਿਰਾ ਨਾਲ ਤਾਂ ਨਹੀਂ ਕੋਈ ਮਤਭੇਦ? ਕਿਉਂਕਿ ਇਹ ਵੀ ਗੱਲ ਆਈ ਹੈ ਕਿ ਖਹਿਰਾ ਵੀ ਥੋੜ੍ਹਾ ਜਿੱਦ ਕਰਦੇ ਆ।
ਨਹੀਂ, ਮਤਭੇਦ ਸਾਡੇ ਕਿਸੇ ਨਾਲ ਵੀ ਨਹੀਂ ਗੇ। ਗੱਲ ਸਿਰਫ ਇੰਨੀ ਸੀ, ਇੱਕ ਹੀ ਸੀਟ ਸੀ ਜਿਹਦੇ ਤੇ ਆਣ ਕੇ ਇਹ ਆਪਣੇ ਰੱਫੜ ਪਿਆ। ਫਿਰ ਅਸੀਂ ਇਹ ਵੀ ਕਿਹਾ ਕਿ ਤੁਸੀਂ ਉਮੀਦਵਾਰ ਵੇਖ ਲਓ, ਜਿਹਦਾ ਚੰਗਾ ਉਮੀਦਵਾਰ ਆ ਉਹਨੂੰ ਦੇ ਦਿਓ। ਹੁਣ ਸਾਡੇ ਉੱਥੋਂ ਉਮੀਦਵਾਰ ਸਰਦਾਰ ਬੀਰ ਦਵਿੰਦਰ ਸਿੰਘ ਹੋਣੀ ਨੇ, ਉਹ ਬੜੇ ਕਾਬਲ ਆਦਮੀ ਨੇ, ਬੜੇ ਅੱਛੇ ਬੁਲਾਰੇ ਨੇ, ਬੜੇ ਵਿਦਵਾਨ ਨੇ। ਉਹਨਾਂ ਨਾਲ ਦਾ ਮੇਰਾ ਖਿਆਲ ਆ ਉਮੀਦਵਾਰ ਸਾਰੇ punjab 'ਚ ਕੋਈ ਪਾਰਲੀਮੈਂਟ ਵਾਸਤੇ ਹੈ ਹੀ ਨਹੀਂ।
ਠੀਕ।
ਸੋ ਇਸ ਗੱਲ ਤੋਂ ਵੀ ਉਹ ਸਾਡੇ ਨਾਲ ਸਹਿਮਤ ਨਹੀਂ ਹੋਏ। ਅਸੀਂ ਉਹਨਾਂ ਨੂੰ punjab ਦੇ ਭਲੇ ਦਾ ਵਾਸਤਾ ਪਾ ਕੇ ਅੱਜ ਵੀ ਕਹਿੰਦੇ ਆ ਕਿ punjab ਦਾ ਭਲਾ ਇਸ ਕਰਕੇ ਆ, punjab ਦੇ ਲੋਕ ਇਹ ਚਾਹੁੰਦੇ ਨੇ ਕਿ ਇਹਨਾਂ ਰਵਾਇਤੀ ਪਾਰਟੀਆਂ ਦਾ ਕਿਸੇ ਢੰਗ ਨਾਲ ਬਦਲ ਬਣੇ। ਤੇ ਜੀ
ਤੇ ਅਨੰਦਪੁਰ ਸਾਹਿਬ ਵਾਲੀ ਜਿਹੜੀ ਸੀਟ ਹੈ, ਉਹਦੀ ਤੁਸੀਂ ਕੰਡੀਸ਼ਨ ਵੀ ਰੱਖੀ ਹੋਣੀ ਆਮ ਆਦਮੀ ਪਾਰਟੀ ਨਾਲ ਜਦੋਂ ਸਮਝੌਤੇ ਦੀ ਗੱਲ ਚੱਲੀ, ਉਹ ਸੀਟ ਤੁਹਾਡੀ ਹਜੇ ਵੀ ਕਾਇਮ ਹੈ, ਪੱਕੀ ਹੈ?
ਹਾਂ, ਵੇਖੋ, ਅਸੀਂ ਤੇ ਦੋਵੇਂ ਸੀਟਾਂ ਐਲਾਨ ਕੀਤੀਆਂ ਨੇ, ਆਮ ਆਦਮੀ ਪਾਰਟੀ ਨੇ ਵੀ 5 ਸੀਟਾਂ ਐਲਾਨ ਕੀਤੀਆਂ ਨੇ, ਲੇਕਿਨ ਜਦੋਂ ਦੋਵੇਂ ਪਾਰਟੀਆਂ ਸੁਹਿਰਦਤਾ ਨਾਲ ਬਹਿ ਕੇ ਸੋਚਣਗੀਆਂ ਤੇ ਮੇਰਾ ਖਿਆਲ ਉਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਜ਼ਰੂਰ ਨਿਕਲ।
ਬਿਲਕੁਲ। ਤੇ ਅਗਲੀ ਮੀਟਿੰਗ ਕਦੋਂ ਸੰਭਾਵਨਾ ਜੀ?
ਅਗਲੀ ਮੀਟਿੰਗ 2-3 ਦਿਨ ਦੇ ਵਿੱਚ ਵਿੱਚ ਹੋ ਜਾਏ।
ਤੇ ਕੀ ਕੀ ਮੇਨ ਮੁੱਦੇ punjab ਦੇ ਉਠਾਓਗੇ ਇਹਦੇ ਵਿੱਚ, ਇਹ ਵੀ ਚਰਚਾ ਹੋਈ ਹੋਣੀ ਮੁੱਦਿਆਂ ਤੇ?
ਇਹ ਜਿੱਦਣ ਸਾਡੀ ਸੀਟ ਐਡਜਸਟਮੈਂਟ ਜਾਂ ਅਲਾਇੰਸ ਹੋ ਜਾਂਦਾ ਆ, ਉਹਦੇ ਤੋਂ ਬਾਅਦ ਫਿਰ ਇਕੱਠੇ ਬਹਿ ਕੇ ਪ੍ਰੋਗਰਾਮ ਬਣਾਵਾਂਗੇ। ਫਿਰ ਇਹ ਲੋਕਾਂ ਨੂੰ ਅਸੀਂ ਪ੍ਰੋਗਰਾਮ ਦਿਆਂਗੇ ਕਿ ਜੇ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਤੇ ਆਮ ਆਦਮੀ ਪਾਰਟੀ ਇਕੱਠੇ ਹੁੰਦੇ ਨੇ ਤੇ ਫਿਰ ਉਹ punjab ਦੇ ਲੋਕਾਂ ਦਾ ਕਿਵੇਂ ਭਲਾ ਕਰਨਗੇ, ਕਿਹੜੇ ਮੁੱਦੇ ਜਿਹੜੇ ਉਹ ਲੈ ਕੇ।
ਤੇ ਦੋ ਧਿਰਾਂ ਦੀ ਤਾਂ ਸੰਭਾਵਨਾ ਹੈਗੀ ਆ ਤੇ ਤੁਸੀਂ ਇਕੱਠੇ ਹੋ ਜਾਓਗੇ, ਕਿਸੇ ਹੋਰ ਧਿਰ ਨਾਲ ਵੀ ਗੱਲ ਚੱਲਦੀ ਹੈ?
ਹਾਂ, ਹੋਰ ਵੀ ਨਿੱਕੇ ਮੋਟੇ ਜਿਹੜੇ ਦਲ ਨੇ ਉਹਨਾਂ ਨਾਲ ਵੀ ਗੱਲਾਂ ਚੱਲਦੀਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਵੱਧ ਤੋਂ ਵੱਧ ਲੋਕਾਂ ਨੂੰ ਨਾਲ ਲਾਇਆ ਜਾ ਸਕੇ ਲਾਇਆ ਜਾਵੇ।
ਤੇ ਕਦੋਂ ਉਮੀਦਵਾਰ ਐਲਾਨੇ ਜਾਣਗੇ ਤੁਹਾਡੇ ਦੋਨੇ ਧਿਰਾਂ ਵੱਲੋਂ?
ਮੇਰਾ ਖਿਆਲ ਹੈ 3-4 ਦਿਨ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਸੀਜਰ। ਕੱਲ੍ਹ ਅਸੀਂ ਮੀਟਿੰਗ ਸ਼੍ਰੋਮਣੀ ਅਕਾਲੀ ਦਲ ਟਕਸਾਲੀ ਦੀ ਰੱਖ ਲਈ ਆਪਣੇ ਅਹੁਦੇਦਾਰਾਂ ਦੀ, ਜਿਹੜੇ ਜ਼ਿੰਮੇਵਾਰ ਸੱਜਣ ਨੇ। ਉਸ ਤੋਂ ਬਾਅਦ ਫਿਰ ਅਸੀਂ ਆਮ ਆਦਮੀ ਪਾਰਟੀ ਨਾਲ ਜਿਹੜੀ ਆ ਆਪਣੀ ਸਾਂਝੀ ਮੀਟਿੰਗ ਕਰਕੇ ਫੈਸਲਾ ਕਰ।